ਬਹੁਤ ਉਤਸ਼ਾਹ ਹੈ ਭੈਣਾਂ ਦੇ ਵਿੱਚ, ਮਾਵਾਂ ਦੇ ਵਿੱਚ, ਕਿਉਂਕਿ ਪਹਿਲੀ ਵਾਰ ਕੋਈ ਲੇਡੀ ਐਮਐਲਏ ਕੰਟੈਸਟ ਕਰ ਰਹੀ ਹੈ, ਤਾਂ ਇਸ ਚੋਣ ਨੂੰ ਭੈਣਾਂ ਇੱਕ ਆਪਦੀ ਚੋਣ ਸਮਝ ਕੇ ਜ਼ਿੰਮੇਵਾਰੀ ਲੈ ਰਹੀਆਂ ਔਰ ਇਹ ਦੇਖ ਕੇ ਬੜਾ ਚੰਗਾ ਲੱਗ ਰਿਹਾ।
ਹੂੰ ਹੂੰ ਹੂੰ
ਵੋਟਾਂ ਦੇ ਮਾਰੇ ਗਲੀ ਉੱਚੀ ਨੀਵੀਂ ਬਣਾਈ ਜਾਂਦੇ ਆ, ਲੋਕ ਦੁਖੀ ਆ ਵਿਚਾਰੇ, ਨਹੀਂ ਬਣਾਉਣਾ ਚਾਹੁੰਦੇ, ਪਰ ਜ਼ਬਰਦਸਤੀ ਸਮਾਨ ਸੁੱਟ ਕੇ ਚਲੇ ਗਏ ਕਿ ਅਸੀਂ ਇਹ ਕਹਿ ਸਕੀਏ ਕਿ ਗਲੀ ਬਣਾਤੀ। ਇਸ ਤਰ੍ਹਾਂ ਥੋੜ੍ਹ- ਵੋਟਾਂ ਕਰਕੇ ਇਸ ਤਰ੍ਹਾਂ ਗਲੀਆਂ ਬਣਾਈ ਦੀਆਂ, ਲੋਕ ਉਲਟਾ ਔਖੇ ਹੋ ਜਾਣਗੇ।
ਹੂੰ ਵੋਟਾਂ 'ਚ। ਅੱਛਾ।
ਮੈਂ ਵਿਚਾਰਿਆਂ ਦੀ ਪਹਿਲੀ ਵਾਰੀ ਸਰਕਾਰ ਬਣੀ ਹੈ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਤਰੀਕਿਆਂ ਦੇ ਨਾਲ ਨਾ ਵੋਟ ਪੈਂਦੀ ਹੈ, ਨਾ ਲੋਕ ਨਾਲ ਖੜਦੇ ਹੈ। ਧਿਆਨ ਹੈ, ਜਿਹਨੇ ਵਿਰੋਧੀ ਹੈ, ਵੱਖੋ ਵੱਖਰੀਆਂ ਪਾਰਟੀਆਂ, ਕਦੀ ਇਸ ਪਾਰਟੀ 'ਚ ਉਹੀ ਚਿਹਰੇ ਹੈ, ਉੱਤੇ ਚੋਣ ਨਿਸ਼ਾਨ ਬਦਲਦੇ ਜਾਂਦੇ ਹੈ, ਕੋਈ ਫਰਕ ਨਹੀਂ ਪੈਂਦਾ, ਲੋਕ ਸੱਚਾਈ ਨੂੰ ਜਾਣਦੇ ਹੈ।
ਹੂੰ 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 ਬਾਰ-ਬਾਰ ਰਵਨੀਤ ਬਿੱਟੂ ਇੱਥੇ ਆ ਰਿਹਾ, ਘੁੰਮ ਵੀ ਰਹੇ ਆ। ਤੁਹਾਨੂੰ ਲੱਗਦਾ ਕਿ ਲੁਧਿਆਣੇ ਦੇ ਵਿੱਚ ਜੋ ਹੋਇਆ, ਬੀਜੇਪੀ ਦੇ ਕੈਂਡੀਡੇਟ ਸੀਗੇ ਉਹ, ਉਸੇ ਚੀਜ਼ ਦਾ ਰਿਵਰਟ ਬੈਕ ਹੋ ਰਿਹਾ ਗਿੱਦੜਬਾਹਾ ਦੇ?
ਕੀ ਫਰਕ ਪੈਂਦਾ ਇਸ ਗੱਲ ਦਾ?
ਹੂੰ
ਜੋ ਲੁਧਿਆਣੇ 'ਚ ਹੋਇਆ ਸੀ ਉਹ ਗਿੱਦੜਬਾਹਾ 'ਚ ਹੋ ਜਾਊਗਾ, ਜੋ ਰਿਜ਼ਲਟ ਲੁਧਿਆਣੇ 'ਚ ਰਹੇ ਸੀ ਉਹ ਗਿੱਦੜਬਾਹਾ 'ਚ ਰਹਿ ਜਾਣਗੇ।
ਹੂੰ
ਲ- ਬਾਈ ਨੇ ਉੱਥੇ ਵੀ ਬੜਾ ਜ਼ੋਰ ਲਾਇਆ ਸੀ, ਬਾਈ ਇੱਥੇ ਵੀ ਲਾ ਕੇ ਵੇਖ ਲੈਣ, ਕੀ ਫਰਕ ਪੈਂਦਾ?
ਗਿੱਦੜਬਾਹਾ ਹਲਕੇ ਦੇ ਵਿੱਚ ਮਨਪ੍ਰੀਤ ਬਾਦਲ ਬੜੇ ਸਟਰੋਂਗ ਕੈਂਡੀਡੇਟ ਮੰਨਦੇ ਹੋ ਤੁਸੀਂ ਜਾਂ?
ਕੋਈ ਵਜੂਦ ਨਹੀਂਗਾ ਭਾਜਪਾ ਦਾ ਪੂਰੇ ਪੰਜਾਬ ਦੇ ਅੰਦਰ, ਔਰ ਇਹ ਚੀਜ਼ ਪ੍ਰੂਵ ਹੋਈ ਹੈ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਪ੍ਰੂਵ ਹੋਈ ਹੈ, ਇੱਕ ਸੀਟ ਨਹੀਂ ਆਈ ਭਾਜਪਾ ਨੂੰ।
ਤਾਂ ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਜਿਮਨੀ ਚੋਣ ਹੋ ਰਹੀ ਹੈ ਤੇ ਸਭ ਤੋਂ ਹੌਟ ਸੀਟ ਹੈ ਗਿੱਦੜਬਾਹਾ ਸੀਟ। ਗਿੱਦੜਬਾਹਾ ਸੀਟ ਵਕਾਰੀ ਸੀਟ ਬਣ ਚੁੱਕੀ ਹੈ ਸਰਕਾਰ ਦੇ ਲਈ ਵੀ, ਬੀਜੇਪੀ ਦੇ ਲਈ ਵੀ ਤੇ ਕਾਂਗਰਸ ਦੇ ਲਈ ਵੀ। ਕਾਂਗਰਸ ਵੱਲੋਂ ਕੈਂਡੀਡੇਟ ਨੇ ਅੰਮ੍ਰਿਤਾ ਵੜਿੰਗ, ਜਿਹੜੇ ਕਿ ਲਗਾਤਾਰ ਪ੍ਰਚਾਰ ਕਰ ਰਹੇ ਨੇ। Amrita Warring door to door ਰਾਤ ਨੂੰ ਪ੍ਰਚਾਰ ਕਰ ਰਹੇ ਨੇ। ਗੱਲਬਾਤ ਚੱਲਦੇ ਚੱਲਦੇ ਕਰਾਂਗੇ, ਨਾਲ ਨਾਲ ਇਸ ਹਲਕੇ ਦੇ ਕਿਹੜੇ ਕਿਹੜੇ ਮਸਲੇ ਆ ਉਹਦੇ ਬਾਰੇ ਵੀ ਚਰਚਾ ਕਰ ਲੈਂਦੇ ਆ। ਅੰਮ੍ਰਿਤਾ ਜੀ, ਪਹਿਲੀ ਵਾਰ ਚੋਣ ਲੜ ਰਹੇ ਹੋ ਤੁਸੀਂ। ਪਹਿਲਾਂ ਤਾਂ ਅੱਜ ਦੀ ਕੈਂਪੇਨ ਕਿਵੇਂ ਚੱਲਦੀ ਆ? ਰਾਤ ਨੂੰ ਕੈਂਪੇਨ ਤੁਹਾਡੀ ਅੱਜ ਜਾਰੀ ਹੈਗੀ ਆ, ਇਸੇ ਤਰੀਕੇ ਨਾਲ ਸਵੇਰ ਤੋਂ ਮਿਹਨਤ ਚੱਲਦੀ?
ਹਾਂਜੀ, I think ਸਾਰੇ ਹੀ ਕਰਦੇ ਆ, ਜਿਹੜਾ ਜਿਹੜਾ ਚੋਣ ਲੜਦਾ ਹਰੇਕ ਬੰਦਾ ਹੀ ਆਪਦਾ ਬੈਸਟ ਦਿੰਦਾ ਹੈ।
ਹੂੰ ਪਹਿਲੀ ਵਾਰ ਤੁਸੀਂ ਚੋਣ ਲੜ ਰਹੇ ਹੋ ਮੈਦਾਨ 'ਚ ਆ ਕੇ। ਪਹਿਲਾਂ ਪਹਿਲਾਂ ਤਾਂ ਰਾਜਾ ਦੇ ਲਈ, ਆਪਣੇ ਪਤੀ ਦੇ ਲਈ ਵੋਟ ਮੰਗਦੇ ਸੀ, ਇਸ ਵਾਰ ਤੁਸੀਂ ਖੁਦ ਸਾਹਮਣੇ ਆ ਰਹੇ ਹੋ। ਪਹਿਲੀ ਵਾਰ ਹੋਇਆ ਕਿ ਗਿੱਦੜਬਾਹਾ ਤੋਂ ਕੋਈ ਮਹਿਲਾ ਕੈਂਡੀਡੇਟ ਲੜ ਰਿਹਾ ਚੋਣ।
ਜੀ
ਤੁਸੀਂ ਅਕਸਰ ਗੱਲਾਂ ਬਾਤਾਂ ਕਰਦੇ ਵੀ ਆਏ ਹੋ, ਜਿੰਨੇ ਵੀ ਤੁਸੀਂ ਪ੍ਰਚਾਰ ਦੇ ਪ੍ਰੋਗਰਾਮ ਕਰਦੇ, ਕਿਵੇਂ ਲੱਗ ਰਿਹਾ ਪਹਿਲੀ ਵਾਰ ਇੱਥੇ?
ਜੀ ਬਹੁਤ ਉਤਸ਼ਾਹ ਹੈ ਭੈਣਾਂ ਦੇ ਵਿੱਚ, ਮਾਵਾਂ ਦੇ ਵਿੱਚ, ਕਿਉਂਕਿ ਪਹਿਲੀ ਵਾਰ ਕੋਈ ਲੇਡੀ ਐਮਐਲਏ ਕੰਟੈਸਟ ਕਰ ਰਹੀ ਹੈ, ਤਾਂ ਇਸ ਚੋਣ ਨੂੰ ਭੈਣਾਂ ਇੱਕ ਆਪਦੀ ਚੋਣ ਸਮਝ ਕੇ ਜ਼ਿੰਮੇਵਾਰੀ ਲੈ ਰਹੀਆਂ ਔਰ ਇਹ ਦੇਖ ਕੇ ਬੜਾ ਚੰਗਾ ਲੱਗ ਰਿਹਾ।
ਹੂੰ ਹੂੰ ਹੂੰ
ਇੱਕ ਮਿੰਟ,
ਤਾਂ ਨਾਲ ਨਾਲ ਅਸੀਂ ਕੈਂਪੇਨ ਦਾ ਵੀ ਇਹ ਸਿਲਸਿਲਾ ਦੇਖਦੇ ਰਵਾਂਗੇ, ਨਾਲ ਨਾਲ ਸਵਾਲ ਲੈਂਦੇ ਰਵਾਂਗੇ, ਕਿਉਂਕਿ ਕੈਂਪੇਨ ਦਾ ਸਿਲਸਿਲਾ ਇਸੇ ਚੱਲ ਰਿਹਾ।
ਹੋਣਾ ਚਾਹੀਦਾ।
ਮੈਂ ਹੁਣੇ ਕਿਹਾ ਕਿ ਰੋਕ ਦੇਣਾ,
ਗਲੀਆਂ ਦੇ ਤਮਾਮ ਮਸਲੇ ਜਿਹੜੇ ਉਹ ਵੀ ਚੱਲ ਰਹੇ ਨੇ,
ਝਾੜੂ ਵਾਲੇ ਕਰ ਰਹੇ ਆ। ਮੈਂ ਕਿਹਾ ਕਿ
ਜਿਹੜੇ ਲੋਕਲ ਲੈਵਲ ਦੇ ਮਸਲੇ ਆ ਉਹਨਾਂ ਬਾਰੇ
ਹਾਂਜੀ, ਰੋਕ
ਮੈਂ
ਗੱਲਬਾਤ ਕੀਤੀ ਜਾ ਰਹੀ ਹੈ।
ਬਣਾਓ ਨਹੀਂ।
ਮੈਂ ਕਹਿ ਕੇ ਗਈ ਸੀ ਕਿ ਇਹਨੂੰ ਰੋਕਣਾ, ਆਪਾਂ ਬਣਾਉਣਾ ਨਹੀਂ, ਆਪਾਂ ਇਹਨੂੰ ਚੌਵੀ ਤੋਂ ਬਾਅਦ ਬਣਾਵਾਂਗੇ।
ਤੇ
ਇਹ ਮੇਰੇ ਜਾਣ ਤੋਂ ਬਾਅਦ ਝਾੜੂ ਵਾਲੇ ਜ਼ਬਰਦਸਤੀ ਬਣਾ ਰਹੇ, ਮੈਂ ਰੋਕਦੀ ਹਾਂ, ਰੁਕਵਾ ਕੇ
ਹੂੰ ਹੂੰ
ਧੱਕਾ ਹੋ ਰਿਹਾ ਜੀ, ਲੱਗੇ ਆ ਧੱਕੇ ਨਾਲ ਪੂਰਾ।
ਮੈਂ
ਹੂੰ
ਆ ਦੇਖੋ ਜੀ, ਇੱਥੋਂ ਅਗਾਂਹ ਬਣਾਉਣੀ ਸ਼ੁਰੂ ਕਰ ਦਿੱਤੀ। ਇੰਨਾ ਅਸੀਂ ਰੋਕ ਰੱਖਿਆ ਖੁਦ ਕਿ ਅਸੀਂ ਨਹੀਂ
ਹੂੰ
ਇਹ ਤਾਂ ਅਸੀਂ ਆਪ ਬੁੜੀਆਂ ਨੇ ਬੈਠ ਕੇ ਰੋਕਿਆ ਵੀ ਅਸੀਂ
ਮਾਲਵਾ ਡਿੱਗਣ ਦੇਣਾ ਇਦੂਗਾ। ਆਪ ਬੈਠੇ
ਮੈਂ ਉਦੋਂ ਕਹਿ ਕੇ ਗਈ ਸੀ ਕਿ ਆਪਾਂ ਬਣਾਉਣੀ ਨਹੀਂ ਚੌਵੀ ਚੌਵੀ ਤਰੀਕ ਤੱਕ।
ਇੱਥੇ ਮਿੱਟੀ ਸਿੱਟਣ ਨਹੀਂ ਦੇਣੀ।
ਉਹ ਆ ਤਿੰਨ ਘਰ ਅਸੀਂ ਤਿੰਨੇ ਨਹੀਂ ਬਣਾ ਰਹੇ, ਸਾਨੂੰ ਪਤਾ ਕਿ ਸਾਡੇ ਪਾਣੀ ਇੱਥੇ ਖੜਿਆ ਕਰਨਾਗਾ ਸੀਵਰੇਜ ਦਾ, ਤੇ ਗਾਂਹ ਕਰੀ ਜਾਂਦੇ ਆ ਜੀ।
ਇਹਨਾਂ ਝਾੜੂ ਵਾਲੇ ਚਾਹੁੰਦੇ ਆ ਕਿ ਅਸੀਂ ਰਾਤੋਂ ਰਾਤ ਗਲੀਆਂ ਬਣਾ ਦਈਏ, ਆਪਾਂ ਪੂਰਾ ਸ਼ਹਿਰ ਬਣਾਇਆ।
ਉਹ ਧੱਕੇ ਨਾਲ ਸਿੱਟ ਕੇ ਗਏ ਜੀ, ਅਸੀਂ ਇੱਥੇ ਨਹੀਂ ਸਿੱਟਣ ਦਿੱਤੇ, ਇੱਥੋਂ ਅੱਗੇ ਟਰਾਲਾ ਧੱਕੇ ਨਾਲ ਲਾ ਕੇ ਗਏ ਆ।
ਜੀ ਉੱਥੇ ਲੋਕੇਟ ਵੀ ਲੱਗ ਗਈ ਜੀ।
ਇਹ ਤਾਂ ਅਸੀਂ ਬੁੜੀਆਂ ਨੇ ਬੈਠ ਕੇ
ਕੋਈ ਨਹੀਂ ਰੁਕਵਾਉਣੇ ਆ,
ਹਾਂਜੀ।
ਰੋਕਿਆ, ਤਾਂ ਕਰਕੇ ਇੱਥੇ ਅੱਗੇ ਰੁਕਿਆ, ਨਹੀਂ ਤਾਂ।
ਜੇ ਰੋਕਿਆ ਨਾ ਧਰਨਾ ਦੇ ਦਿਆਂਗੇ।
ਸੱਚੀ ਕਹਿ ਰਹੀ ਹਾਂ,
ਠੀਕ ਹੈ ਜੀ, ਬਸ ਇਹ ਰੋਕਿਓ
ਅਸੀਂ ਤਾਂ ਬੈਠੇ
ਮਜ਼ਾਕ ਨਹੀਂ ਕਰ ਰਹੀ।
ਨਹੀਂ ਨਹੀਂ, ਅਸੀਂ ਤਾਂ ਬੈਠੇ ਅਸੀਂ ਤਾਂ ਸਾਰਾ ਦਿਨ ਇੱਥੇ
ਹੋਏ ਸੀ, ਅਸੀਂ ਤਾਂ ਕੱਲ ਦੇ ਬੈਠੇ ਇੱਥੇ ਜੀ।
ਨਹੀਂ ਨਹੀਂ ਬਣਨ ਨਹੀਂ ਦਿੰਦੀ, ਚਿੰਤਾ ਨਾ ਕਰੋ, ਫੜੂੰਗੀ
ਬੈਠੇ ਹੀ ਰਹਿੰਦੇ ਹਾਂ ਧੱਕੇ।
ਆਮ ਆਦਮੀ
ਬਿਲਕੁਲ। ਇਹਨਾਂ ਦੀ ਕੀ ਤਾਕਤ ਹੈ ਬਣਾ ਦੇਣ, ਨਹੀਂ
ਬਸ ਇਹ ਕੰਮ ਹੋਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਧੱਕੇ ਦੀ ਗੱਲਬਾਤ ਵੀ ਚੱਲ ਰਹੀ ਹੈ, ਜਿਵੇਂ ਤੁਸੀਂ ਹੁਣ ਜ਼ਿਕਰ ਵੀ ਕਰ ਰਹੇ ਸੀ ਕਿ ਗੱਲਬਾਤ ਹੋ ਰਹੀ ਸੀ, ਕੰਪਲੇਂਟਸ ਵੀ ਕਰ ਰਹੇ ਸੀ।
ਬਣਨ ਦਿੰਦੇ।
ਇੰਨਾ ਕਿੰਨਾ ਕੁ ਧੱਕਾ ਚੱਲ ਰਿਹਾ ਤੁਹਾਡੇ ਹਲਕੇ 'ਚ?
ਆ ਤੁਸੀਂ ਦੇਖ ਰਹੇ ਹੋ ਮੇਰੇ ਵੀਰ, ਗਲੀ ਵੋਟਾਂ ਦੇ ਮਾਰੇ ਗਲੀ ਉੱਚੀ ਨੀਵੀਂ ਬਣਾਈ ਜਾਂਦੇ ਆ, ਲੋਕ ਦੁਖੀ ਆ ਵਿਚਾਰੇ, ਨਹੀਂ ਬਣਾਉਣਾ ਚਾਹੁੰਦੇ, ਪਰ ਜ਼ਬਰਦਸਤੀ ਸਮਾਨ ਸੁੱਟ ਕੇ ਚਲੇ ਗਏ ਕਿ ਅਸੀਂ ਇਹ ਕਹਿ ਸਕੀਏ ਕਿ ਗਲੀ ਬਣਾਤੀ। ਇਸ ਤਰ੍ਹਾਂ ਥੋੜ੍ਹੀ- ਵੋਟਾਂ ਕਰਕੇ ਇਸ ਤਰ੍ਹਾਂ ਗਲੀਆਂ ਬਣਾਈ ਦੀਆਂ, ਲੋਕ ਉਲਟਾ ਔਖੇ ਹੋ ਜਾਣਗੇ।
ਹੂੰ ਵੋਟਾਂ 'ਚ। ਅੱਛਾ
ਮੈਂ ਵਿਚਾਰਿਆਂ ਦੀ ਪਹਿਲੀ ਵਾਰੀ ਸਰਕਾਰ ਬਣੀ ਹੈ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਤਰੀਕਿਆਂ ਦੇ ਨਾਲ ਨਾ ਵੋਟ ਪੈਂਦੀ ਹੈ, ਨਾ ਲੋਕ ਨਾਲ ਖੜਦੇ ਹੈ, ਨਾ ਕਰੋ ਇਸ ਤਰ੍ਹਾਂ ਦੀਆਂ ਹਰਕਤਾਂ।
ਅੱਛਾ, aam aadmi party ਦੇ ਕੈਂਡੀਡੇਟ ਆ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਮੁਕਾਬਲੇ ਦੇ ਵਿੱਚ ਹੈ, ਤਾਂ ਉਹ ਮੁਕਾਬਲਾ ਕਿਵੇਂ ਰਹਿਣ ਵਾਲਾ ਇਹਨਾਂ ਦੇ ਨਾਲ, ਉਹ ਵੀ ਉਸੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਕਿਉਂਕਿ ਕੈਂਪੇਨ ਦਾ ਸਿਲਸਿਲਾ, ਡਿੰਪੀ ਢਿੱਲੋਂ ਕੈਂਪੇਨ ਵੀ ਕਰ ਰਹੇ ਨੇ, ਸਰਕਾਰ ਦੇ ਕੈਂਡੀਡੇਟ, aam aadmi party ਦੇ ਕੈਂਡੀਡੇਟ ਤੇ ਪੂਰਾ ਤਾਮਝਾਮ ਲੱਗਿਆ ਹੋਇਆ।
ਹਾਂਜੀ ਹਾਂਜੀ
ਮੁਕਾਬਲੇ ਚ ਮੰਨਦੇ ਹੋ ਤੁਸੀਂ ਡਿੰਪੀ ਢਿੱਲੋਂ ਨੂੰ ਮੁਕਾਬਲੇ ਚ ਮੰਨਦੇ ਹੋ ਤੁਸੀਂ?
ਬਾਈ, ਮੇਰਾ ਨਾ ਆਪਦੇ ਵੱਲ ਧਿਆਨ ਹੈ।
ਹੂੰ
ਜਿੰਨੇ ਵਿਰੋਧੀ ਹੈ, ਵੱਖੋ ਵੱਖਰੀਆਂ ਪਾਰਟੀਆਂ, ਕਦੀ ਇਸ ਪਾਰਟੀ 'ਚ ਉਹੀ ਚਿਹਰੇ ਹੈ, ਉੱਤੇ ਚੋਣ ਨਿਸ਼ਾਨ ਬਦਲਦੇ ਜਾਂਦੇ ਹੈ, ਕੋਈ ਫਰਕ ਨਹੀਂ ਪੈਂਦਾ, ਲੋਕ ਸੱਚਾਈ ਨੂੰ ਜਾਣਦੇ ਹੈ।
ਹੂੰ ਹੂੰ ਹੂੰ
ਦੋਵੇਂ ਮੇਰੇ ਕੈਂਡੀਡੇਟਸ ਜਿਹੜੇ ਮੇਰੇ ਆਪੋਜੀਸ਼ਨ ਵਾਲੇ ਨੇ, ਦੋਵਾਂ ਨੇ ਲੋਕਾਂ ਦੇ ਨਾਲ ਧੱਕਾ ਵੀ ਬਹੁਤ ਕੀਤਾ ਹੈ ਔਰ ਲੋਕਾਂ ਨੇ ਇਹਨਾਂ ਦਾ ਟਰੈਕ ਰਿਕਾਰਡ ਵੇਖਿਆ ਵੀ ਹੈ, ਪਰਖਿਆ ਵੀ ਹੈ।
ਹੂੰ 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 ਦੋਨੇ ਸਰਕਾਰਾਂ 'ਚ, ਇੱਕ ਪੰਜਾਬ ਸਰਕਾਰ 'ਚ ਤੇ ਇੱਕ ਕੇਂਦਰ ਸਰਕਾਰ ਦੇ ਵਿੱਚ ਹੈਗੇ ਨੇ।
ਚਿੰਤਾ ਨਾ ਕਰੋ।
ਤਾਂ
ਅਸੀਂ ਜੀ ਵੋਟ ਪਾ ਦਾਂਗੇ, ਪਰ ਇੱਕ ਤਾਂ ਸਾਡੀ ਗਲੀ ਦੀ ਪ੍ਰੋਬਲਮ ਹੈ, ਉਹ ਤੁਸੀਂ ਸੋਲਵ ਕਰੋ।
ਪਤਾ ਮੈਨੂੰ।
ਇੱਕ ਮੇਰੇ ਜਿਹੜੇ ਹਸਬੈਂਡ ਦੀ ਟ੍ਰਾਂਸਫਰ ਹੈ, ਅਸੀਂ ਦੋ ਵਾਰੀ ਅੰਕਲ ਵੀਰ ਜੀ ਕੋਲ ਵੀ ਗਏ ਸੀ, ਆਏ, ਉਹਨਾਂ ਨੇ ਫਾਈਲ ਫੜ ਲਈ ਸੀ ਪਰ ਫੋਨ ਨਹੀਂ ਗਿਆ।
ਨਹੀਂ, ਕਿਹੜੇ ਡਿਪਾਰਟਮੈਂਟ ਦੀ ਹੈ?
ਉਹ ਡੈਪੂਟੇਸ਼ਨ ਤੇ ਸੀਗੇ, ਉਹਨਾਂ ਨੂੰ ਫਿਰ ਪੀਏ ਪੀਏ ਦੇ ਵਿੱਚ ਸੀਗੇ, ਉਹ ਪਟਿਆਲਾ ਭੇਜਤਾ।
ਲਿਖ ਕੇ ਦਿਓ,
ਅਸੀਂ ਬਠਿੰਡਾ ਲਿਆਉਣਾ ਚਾਹੁੰਦੇ ਸੀ, ਸਾਡੇ ਘਰ ਦੇ ਕੋਈ ਵੀ ਜੈਂਟਸ ਹੈ ਨਹੀਂਗਾ।
ਸਮਾਂ ਦਿਓ। ਘਰੇ ਇਕੱਲੇ ਰਹਿੰਦੇ ਹੋ?
ਨਹੀਂ, ਉਹ ਇਕੱਲੇ ਆਏ, ਮੇਰੇ ਹੈ ਨੀਗੇ ਸਹੁਰਾ ਸਾਹਿਬ ਤੇ ਅਸੀਂ ਇਕੱਲੀ ਲੇਡੀਜ਼ ਰਹਿੰਦੀਆਂ। ਅਸੀਂ ਕਿੰਨੇ ਵਾਰੀ ਫੋਨ ਕਰਾਇਆ ਪਰ ਕਿਸੇ ਨੇ ਫੋਨ ਨਹੀਂ ਕੀਤਾ।
ਓਕੇ, ਕੋਈ ਆਪਾਂ ਕੋਈ ਗੱਲ ਨਹੀਂ, ਸਮਾਂ ਦਿਓ, ਸਮਾਂ ਦਿਓ।
ਅਸੀਂ ਕੰਟੈਕਟ ਵੀ ਦੇ ਚੁੱਕੇ ਹਾਂ।
ਇੱਕ ਵਾਰੀ ਇਸ ਟੌਪਿਕ ਤੇ ਚੌਵੀ ਤੋਂ ਬਾਅਦ ਗੱਲ ਕਰ।
ਨਾਲ ਨਾਲ ਕੰਮ ਵੀ ਗਿਣਾਏ ਜਾ ਰਹੇ ਆ। ਮੈਂ ਪਹਿਲਾਂ ਜਿਵੇਂ ਗੱਲ ਕਰ ਰਿਹਾ ਸੀ ਕਿ ਰਵਨੀਤ ਬਿੱਟੂ ਲਗਾਤਾਰ ਅਟੈਕਿੰਗ ਮੋਡ ਦੇ ਵਿੱਚ ਹੈਗੇ ਆ, ਇੱਥੇ ਘੁੰਮ ਵੀ ਰਹੇ ਨੇ ਲਗਾਤਾਰ। ਰਾਜਾ ਵੜਿੰਗ ਨੂੰ ਟਾਰਗੇਟ
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਧਿਆਨ ਰੱਖਿਆ ਜੇ ਬਾਈ। ਕੀ ਕਰ ਰਹੇ? ਹਾਂ, ਇੱਥੇ ਖੜ ਜਾਂਦੇ।
ਰਾਜਾ ਵੜਿੰਗ ਦੇ ਟਾਰਗੇਟ ਰਾਜਾ ਵੜਿੰਗ ਨੂੰ ਟਾਰਗੇਟ ਤੇ ਕਿਉਂ ਲੈ ਰਹੇ? ਵਾਰ-ਵਾਰ ਰਵਨੀਤ ਬਿੱਟੂ ਇੱਥੇ ਆ ਰਿਹਾ, ਘੁੰਮ ਵੀ ਰਹੇ ਆ। ਤੁਹਾਨੂੰ ਲੱਗਦਾ ਕਿ ਲੁਧਿਆਣੇ ਦੇ ਵਿੱਚ ਜੋ ਹੋਇਆ, ਬੀਜੇਪੀ ਦੇ ਕੈਂਡੀਡੇਟ ਸੀਗੇ ਉਹ, ਉਸੇ ਚੀਜ਼ ਦਾ ਰਿਵਰਟ ਬੈਕ ਹੋ ਰਿਹਾ ਗਿੱਦੜਬਾਹਾ ਦੇ?
ਕੀ ਫਰਕ ਪੈਂਦਾ ਇਸ ਗੱਲ ਦਾ?
ਹੂੰ
ਜੋ ਲੁਧਿਆਣੇ 'ਚ ਹੋਇਆ ਸੀ ਉਹ ਗਿੱਦੜਬਾਹਾ 'ਚ ਹੋ ਜਾਊਗਾ, ਜੋ ਰਿਜ਼ਲਟ ਲੁਧਿਆਣੇ 'ਚ ਰਹੇ ਸੀ ਉਹ ਗਿੱਦੜਬਾਹਾ 'ਚ ਰਹਿ ਜਾਣਗੇ।
ਹੂੰ
ਲ- ਬਾਈ ਨੇ ਉੱਥੇ ਵੀ ਬੜਾ ਜ਼ੋਰ ਲਾਇਆ ਸੀ, ਬਾਈ ਇੱਥੇ ਵੀ ਲਾ ਕੇ ਵੇਖ ਲੈਣ, ਕੀ ਫਰਕ ਪੈਂਦਾ?
ਅੱਛਾ, ਇੱਕ ਬੜਾ ਅਟੈਕ ਕਰਦੇ ਜੋ ਕਹਿੰਦੇ ਨੇ ਕਿ ਪਤਾ ਨਹੀਂ ਕਿੱਥੋਂ ਗੱਡੀਆਂ ਆ ਗਈਆਂ ਇਹਨਾਂ ਕੋਲ, ਤਿੰਨ ਤਿੰਨ ਕਰੋੜ ਦੀਆਂ ਗੱਡੀਆਂ ਦੀ ਗੱਲਬਾਤ ਕਰਦੇ ਨੇ, ਕਦੇ ਕੋਈ ਐਲੀਗੇਸ਼ਨ ਲਾਉਂਦੇ ਨੇ, ਲਗਾਤਾਰ ਐਲੀਗੇਸ਼ਨਾਂ ਦਾ ਸਿਲਸਿਲਾ ਜਾਰੀ ਉਹਨਾਂ ਦਾ ਹੈਗਾ।
ਕਿਸੇ ਦੇ ਇਹ ਕਹਿਣ ਦੇ ਨਾਲ ਕਿ ਕੋਈ ਖਾ ਗਿਆ, ਕੋਈ ਕਰ ਗਿਆ, ਤੇ ਇਹ ਪ੍ਰੂਵ ਹੋ ਜਾਂਦੀ ਹੈ ਗੱਲ?
ਹੂੰ
ਕਮਾਲ ਹੋ ਗਈ ਇਹਨਾਂ ਵਾਲੀ, ਕੋਈ ਕੁਝ ਵੀ ਕਹੀ ਜਾਵੇ, ਕਿਸੇ ਤੇ ਕੋਈ ਅਸਰ ਨਹੀਂ ਇਸ ਗੱਲ ਦਾ। ਜਿਹੜੀਆਂ ਗੱਡੀਆਂ ਤੇ ਦੋ ਹਜ਼ਾਰ ਬਾਰਾਂ ਚ ਕੈਂਪੇਨ ਕੀਤੀ ਸੀ, ਉਹਨਾਂ ਗੱਡੀਆਂ ਤੇ ਹੀ ਹੁਣ ਕੈਂਪੇਨ ਕਰ ਰਹੀ ਹਾਂ। ਇਨਫੈਕਟ ਉਦੋਂ ਤਾਂ ਲੈਂਡ ਕਰੂਜ਼ਰ ਤੇ ਕੀਤੀ ਸੀ, ਅੱਜ ਮੈਂ ਇਨੋਵਾ 'ਚ ਕਰ ਰਹੀ ਹਾਂ।
ਅੱਛਾ, ਤੇ ਉਹਨਾਂ ਦੇ ਲਗਾਤਾਰ ਅਟੈਕ ਨੂੰ ਕਿਵੇਂ ਦੇਖ ਰਹੇ ਹੋ? ਬੀਜੇਪੀ ਨੂੰ ਕਿਵੇਂ ਦੇਖਦੇ ਹੋ ਗਿੱਦੜਬਾਹਾ ਹਲਕੇ ਦੇ ਵਿੱਚ?
ਮੈਂ ਨਹੀਂ ਦੇਖ,
ਮਨਪ੍ਰੀਤ ਬਾਦਲ ਬੜੇ ਸਟਰੋਂਗ ਕੈਂਡੀਡੇਟ ਮੰਨਦੇ ਹੋ ਤੁਸੀਂ ਜਾਂ?
ਕੋਈ ਵਜੂਦ ਨਹੀਂਗਾ ਭਾਜਪਾ ਦਾ ਪੂਰੇ ਪੰਜਾਬ ਦੇ ਅੰਦਰ, ਔਰ ਇਹ ਚੀਜ਼ ਪ੍ਰੂਵ ਹੋਈ ਹੈ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਪ੍ਰੂਵ ਹੋਈ ਹੈ।
ਤਾਂ
ਇੱਕ ਸੀਟ ਨਹੀਂ ਆਈ ਭਾਜਪਾ ਨੂੰ।
ਗੱਲਬਾਤ ਕਰਦੇ ਰਹੋ ਤੁਸੀਂ। ਵਰਕਰ ਜਿਹੜੇ ਹੈਗੇ ਨੇ, ਲਗਾਤਾਰ ਕੈਂਪੇਨ ਦਾ ਸਿਲਸਿਲਾ ਤੁਹਾਡਾ ਚੱਲ ਰਿਹਾ, ਅਸੀਂ ਨਾਲ ਨਾਲ ਕਵਰੇਜ ਵੀ ਕਰ ਰਹੇ ਹਾਂ ਤੇ ਕੈਂਪੇਨ ਜਿਹੜੀ ਰਾਤ ਨੂੰ ਚੱਲ ਰਹੀ ਹੈ ਗਿੱਦੜਬਾਹਾ ਦੇ ਵਿੱਚ, ਉਹਨੂੰ ਵੀ ਅਸੀਂ ਲਗਾਤਾਰ ਦੱਸ ਰਹੇ ਹਾਂ, ਦਿਖਾ ਰਹੇ ਹਾਂ। ਤੇ ਇਸ ਕੈਂਪੇਨ ਦਾ ਸਿਲਸਿਲੇ ਦੇ ਵਿੱਚ ਆਖਿਰਕਾਰ ਕਿਹੜੇ-ਕਿਹੜੇ ਮੁੱਦੇ ਹੈਗੇ ਨੇ ਗਿੱਦੜਬਾਹੇ ਦੇ ਹਲਕੇ ਦੇ ਲੋਕਾਂ ਦੇ, ਉਹਨਾਂ ਬਾਰੇ ਵੀ ਲਗਾਤਾਰ ਅਸੀਂ ਜਿਹੜਾ ਹੈਗਾ ਦਰਸ਼ਕਾਂ ਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਗਿੱਦੜਬਾਹਾ ਇੱਕ ਵਕਾਰੀ ਸੀਟ ਬਣੀ ਹੋਈ ਹੈ। ਤਾਂ Amrita Warring ਜਿਹੜੇ ਹੈਗੇ ਨੇ, ਉਹ ਲਗਾਤਾਰ ਕੈਂਪੇਨ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਤਾਂ ਬੱਚਿਆਂ ਨਾਲ ਕਹਿੰਦੇ ਨੇ ਕੋਈ ਫੋਟੋ ਕਰਾਉਣੀ ਹੈ। ਤਾਂ ਇਹ ਜਿਹੜਾ ਹੈਗਾ ਗਿੱਦੜਬਾਹੇ ਹਲਕੇ ਦੇ ਵਿੱਚ ਇਹ ਇਸ ਸਮੇਂ ਤਸਵੀਰ ਹੈ। ਦਿਨ ਰਾਤ ਕੈਂਡੀਡੇਟ ਨਹੀਂ ਦੇਖ ਰਹੇ। ਗੱਲਬਾਤ ਫੇਰ ਕਰਦੇ ਹਾਂ। ਹਰਚਰਨ ਬਰਾੜ ਇਸੇ ਸੀਟ ਤੋਂ ਲੜਦੇ ਨੇ, ਪ੍ਰਕਾਸ਼ ਸਿੰਘ ਬਾਦਲ ਇਸੇ ਸੀਟ ਤੋਂ ਪੰਜ ਵਾਰ ਲੜਦੇ ਨੇ।
ਬੇਨਤੀ ਹੈ ਮੇਰੀ ਵੀ, ਵੋਟਾਂ ਪੰਜੇ ਨੂੰ ਪਾਇਆ ਜੀ। ਮਸ਼ੀਨ ਤੇ ਪਹਿਲਾਂ ਬਟਨ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਹੈ? ਅੱਛਾ ਹੈ ਹੈ ਬੜੀ ਤਾਂ ਚਾਹ ਤੇਰੇ ਪਈ ਅੱਜ ਤਾਂ ਮੈਨੂੰ ਜਾਣ ਦਿਓ, ਦਿਨ ਰਹਿ ਗਈ ਅੱਠ ਨੂੰ ਚਾਲੀ, ਕੰਮ ਕਰ ਲੈਂਦੇ ਹੋ ਆਪਣੀ ਭੈਣ ਨੂੰ। ਤੁਸੀਂ ਸਾਥ ਦੇ ਆਜੇ।
ਮੈਂ ਇਸੇ ਗੱਲ ਕਰ ਰਿਹਾ ਸੀ ਕਿ ਇਸ ਸੀਟ ਤੇ ਉੱਤੋਂ ਹਰਚਰਨ ਬਰਾੜ ਕਦੇ ਲੜੇ, ਕਦੇ ਪ੍ਰਕਾਸ਼ ਸਿੰਘ ਬਾਦਲ ਲੜੇ, ਕਦੇ ਇੱਥੇ ਰਾਜਾ ਵੜਿੰਗ ਲੜੇ, ਮਨਪ੍ਰੀਤ ਬਾਦਲ ਕਈ ਚਾਰ ਵਾਰ ਐਮਐਲਏ ਬਣੇ। ਇਸ ਸੀਟ ਤੇ ਤੁਹਾਨੂੰ ਖੜਾ ਕੀਤਾ ਗਿਆ ਕਿ ਤੁਸੀਂ ਵੀ ਕੋਈ ਇਤਿਹਾਸ ਸਿਰਜ ਪਾਓਗੇ ਇਸ ਸੀਟ ਤੇ? ਸਤਾਈ ਦੀ ਤਿਆਰੀ ਆ ਜਾਂ ਫਿਰ ਇਹ ਇੱਕ ਟ੍ਰੇਲਰ ਦੇ ਤੌਰ ਤੇ ਤੁਸੀਂ ਲੜ ਰਹੇ ਹੋ?
ਦੇਖੋ, ਇੰਨਾ ਲੰਬਾ ਨਹੀਂ ਸੋਚ ਰਹੀ ਮੈਂ, ਤਾਂ ਸਿਰਫ ਇਹ ਸੋਚ ਰਹੀ ਹਾਂ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਵੀ ਕੰਮ ਕੀਤਾ ਹੈ ਉਹਨੂੰ ਸੌ ਪਰਸੈਂਟ ਦਿੱਤਾ ਹੈ, ਆਪਦਾ ਬੈਸਟ ਦਿੱਤਾ ਹੈ, ਇਹਨੂੰ ਵੀ ਬੈਸਟ ਦੇ ਰਹੀ ਹਾਂ।
ਹੂੰ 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 ਮਹਿਲਾਵਾਂ ਦੇ ਕਿਹੜੇ ਕਿਹੜੇ ਮਹਿਲਾਵਾਂ ਦੇ ਕਿਹੜੇ ਕਿਹੜੇ ਇਸ਼ੂ ਹੈਗੇ ਨੇ ਜਿਹੜੇ ਇਸ਼ੂ ਐਡਰੈਸ ਕਰ ਰਹੇ ਹੋ ਤੁਸੀਂ?
ਜਦੋਂ ਕੋਈ ਬੰਦਾ,
ਖਾਸ ਕਰਕੇ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕੀਤੀ ਸੀ ਸਰਕਾਰ।
ਤੋਂ ਪਹਿਲਾ ਮੁੱਦਾ ਹੈ, ਸਰਕਾਰ ਬਣੀ ਸੀ ਹਜ਼ਾਰ ਰੁਪਏ ਕਰਕੇ।
ਹੂੰ
ਜਿਹੜੀ ਪੰਜਾਬ ਭਰ ਦੇ ਵਿੱਚ ਬਾਨਵੇਂ ਸੀਟਾਂ ਆਈਆਂ ਨਾ, ਉਹ ਹਜ਼ਾਰ ਰੁਪਏ ਕਰਕੇ ਆਈਆਂ।
ਅੱਛਾ, ਤਾਂ ਹੁਣ ਮਹਿਲਾਵਾਂ ਕਹਿੰਦੀਆਂ ਨੇ ਕਿ ਸਾਨੂੰ ਦਵਾਓ ਤੁਸੀਂ।
ਉਹ ਵੱਡਾ ਮੁੱਦਾ, ਸਭ ਤੋਂ ਵੱਡੀ ਮੰਗ ਹਜ਼ਾਰ ਰੁਪਏ ਹੈ, ਸਭ ਤੋਂ ਵੱਡੀ ਮੰਗ,
ਹੂੰ ਹੂੰ ਮਹਿਲਾਵਾਂ ਦੀ ਕਈ ਸਮੱਸਿਆਵਾਂ ਤੁਸੀਂ ਸੁਣਦੇ ਹੋਵੋਗੇ, ਕੀ ਕੀ ਸਮੱਸਿਆ ਮਹਿਲਾਵਾਂ ਦੀਆਂ?
ਸਭ ਤੋਂ ਵੱਡੀ ਮੰਗ ਹਜ਼ਾਰ ਰੁਪਏ ਹੈ ਅੱਜ ਦੀ ਤਰੀਕ ਦੇ ਵਿੱਚ।
ਇਸ ਤੋਂ ਇਲਾਵਾ?
ਨਸ਼ਾ ਇੱਕ ਬਹੁਤ ਵੱਡੀ ਮੁਸੀਬਤ ਹੈ।
ਇਹ ਸਰਕਾਰ ਨੇ ਨਸ਼ਾ ਘਰ ਘਰ ਵਾੜਤਾ, ਘਰ ਘਰ ਪਹੁੰਚਾਤਾ। ਲੋਕ ਕਹਿੰਦੇ ਹੁਣ ਘਰਾਂ ਚ ਦੇਣ ਆ ਜਾਂਦੇ ਆ।
ਸਰਕਾਰ ਤਾਂ ਕਹਿੰਦੀ ਖਤਮ ਕਰਤਾ, ਮੁੱਖ ਮੰਤਰੀ ਆਮ ਤੌਰ ਤੇ ਕਹਿੰਦੇ ਨੇ, ਇੱਥੇ ਫਿਰਦੇ ਲਗਾਤਾਰ ਗੇੜੇ ਵੀ ਕੱਢ ਰਹੇ ਨੇ, ਉਹ ਆ ਰਹੇ ਨੇ, ਉਹ ਕਹਿੰਦੇ ਨਸ਼ਾ ਖਤਮ ਕਰਤਾ।
ਇਹ ਇਹ ਭੈਣਾਂ ਨੂੰ ਪੁੱਛੋ, ਨਸ਼ਾ ਘਰਾਂ 'ਚ ਪਹੁੰਚ ਗਿਆ।
ਹੂੰ
ਕਹਿੰਦੇ ਘਰਾਂ 'ਚ ਆ ਕੇ ਫੜਾ ਕੇ ਜਾਂਦੇ ਆ। ਅਮਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਲੋਕ ਬਹੁਤ ਤੰਗ ਹੈ।
ਹੂੰ
ਜਦੋਂ ਦੀ ਇਹ ਝਾੜੂ ਵਾਲੀ ਸਰਕਾਰ ਆਈ ਹੈ, ਕਤਲ, ਹੁਣ ਤਾਂ ਲੋਕ ਨਕਾਬ ਵੀ ਨਹੀਂ ਬੰਨ੍ਹਦੇ ਮੂੰਹ ਤੇ।
ਹੂੰ ਅਨਾਜ ਦਾ ਮਸਲਾ ਬੜਾ ਆਉਂਦਾ ਹੈ ਕਿ ਅਨਾਜ ਮਿਲਣਾ ਬੰਦ ਹੋ ਗਿਆ। ਜਿਹੜਾ ਅਨਾਜ ਮਿਲਦਾ ਸੀ ਪਿਛਲੀਆਂ ਸਰਕਾਰਾਂ 'ਚ, ਚਾਹੇ ਕੇਂਦਰ ਸਰਕਾਰ ਤੋਂ ਆਉਂਦਾ ਸੀ ਜਾਂ ਪੰਜਾਬ ਸਰਕਾਰ ਦਿੰਦੀ ਸੀ, ਪੰਜਾਬ ਵਾਲਾ ਤਾਂ ਬਿਲਕੁਲ ਹੀ ਬੰਦ ਹੋ ਗਿਆ ਹੈ। ਤਾਂ ਇਹ ਮਸਲਾ ਵੀ ਕਿਤੇ ਉੱਠਦਾ ਹੈ ਇਲੈਕਸ਼ਨ?
ਵੇਖੋ ਜੀ, ਅਨਾਜ ਬਹੁਤ ਵੱਡਾ ਮਸਲਾ ਹੈ। ਕੰਮ ਵਿੱਚ ਜਦੋਂ ਦੀ ਇਹ ਸਰਕਾਰ ਆਈ ਹੈ ਮੇਰੇ ਵੀਰ, ਕਿਤੇ ਡਿਵੈਲਪਮੈਂਟ ਦਾ ਕੰਮ ਸ਼ੁਰੂ ਨਹੀਂ ਹੋਇਆ।
ਹੂੰ
ਸਾਡੀ ਸਰਕਾਰ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਪੰਜ ਸਾਲ ਲਗਾਤਾਰ ਕੰਮ ਚੱਲਿਆ।
ਹੂੰ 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 ਅੱਛਾ
ਇੱਕ ਲੰਬੀ ਲਿਸਟ ਹੈ ਕੰਮਾਂ ਦੀ। ਗਿੱਦੜਬਾਹੇ ਨੂੰ ਪਹਿਲਾ ਸਰਕਾਰੀ ਕਾਲਜ ਰਾਜਾ ਜੀ ਨੇ ਲਿਆ ਕੇ ਦਿੱਤਾ। ਗਿੱਦੜਬਾਹੇ ਨੂੰ ਪਹਿਲੀਆਂ ਗੈਸ ਏਜੰਸੀਆਂ ਵੜਿੰਗ ਸਾਹਿਬ ਨੇ ਲਿਆ ਕੇ ਦਿੱਤੀਆਂ। ਗਿੱਦੜਬਾਹੇ ਦੇ ਹਸਪੀਟਲ ਨੂੰ ਪੰਜਾਬ ਦਾ ਪਹਿਲੇ ਨੰਬਰ ਦਾ ਹਸਪੀਟਲ ਐਲਾਨਿਆ ਗਿਆ, ਕਾਇਆ ਕਲਪ ਨੇ ਐਲਾਨ ਕੀਤਾ ਸੀ, ਨਵਾਂ ਬਣਾਇਆ।
ਹੂੰ ਹੂੰ ਅੱਛਾ,
ਗਲੀਆਂ, ਸੜਕਾਂ, ਵਾਟਰ ਵਰਕਸ, ਜੋ ਕਰ ਸਕਦੇ ਸੀ ਆਪਦੇ ਵੱਲੋਂ ਹਰ ਉਹ ਕੰਮ ਕੀਤਾ ਜੋ ਇੱਕ ਐਮਐਲਏ ਦੀ ਜ਼ਿੰਮੇਵਾਰੀ ਹੁੰਦੀ ਹੈ।
ਉਹ ਗਿਣਾ ਵੀ ਰਹੇ ਹੋ ਹੁਣ ਤੁਸੀਂ ਜਦੋਂ ਵੀ ਕੈਂਪੇਨ ਕਰ।
ਆਫ ਮੇਰੀ ਗੱਲ ਸੁਣੋ ਨਾ, ਜਦੋਂ ਕਿਤੇ ਤੁਹਾਡੇ ਵਰਗਾ ਭਰਾ ਪੁੱਛ ਲੈਂਦਾ ਹੈ ਕਿ ਕੀ ਕੰਮ ਕੀਤੇ, ਤੇ ਮੈਂ ਇਹ ਕਹਿੰਨੀ ਹੈ ਬਾਈ ਕੋਈ ਕੰਮ ਛੱਡਿਆ ਨਹੀਂ ਜੋ ਜ਼ਿੰਮੇਵਾਰੀ ਮਹਿਸੂਸ ਹੁੰਦੀ ਸੀ।
ਹੂੰ
ਬੜੇ ਕੰਮ ਫਿਰ ਵੀ ਰਹਿ ਗਏ, ਜਿਹਦੇ 'ਚ ਇੱਕ ਸੀਵਰੇਜ ਦੀ ਸਮੱਸਿਆ ਜਿਹੜਾ ਰਹਿ ਗਿਆ।
ਹੂੰ ਹੂੰ
ਬੜੀਆਂ ਗਲੀਆਂ ਸੜਕਾਂ ਬਣਾਈਆਂ, ਕੁਝ ਰਹਿ ਵੀ ਗਈਆਂ ਹੋਣੀਆਂ।
ਹੂੰ
ਬੜੀਆਂ ਧਰਮਸ਼ਾਲਾ, ਮੈਰਿਜ ਪੈਲੇਸ ਬਣਾ ਕੇ ਦਿੱਤੇ, ਕੁਝ ਰਹਿ ਵੀ ਗਏ ਹੋਣੇ ਆ।
ਹੂੰ
ਬੜੇ ਸਕੂਲ ਡਿਵੈਲਪ ਕੀਤੇ।
ਹੂੰ
ਹੁਣ ਦੇਖੋ, ਅਸੀਂ ਆਪਦੇ ਸਰਕਾਰ ਦੇ ਵਿੱਚ ਬਾਰਾਂ ਸਕੂਲ ਅਪਗ੍ਰੇਡ ਕਰਾਏ ਸੀ।
ਹੂੰ
ਇਹਨਾਂ ਨੇ ਸਕੂਲ ਅਪਗ੍ਰੇਡ ਹੀ ਨਹੀਂ ਹੋਣ ਦਿੱਤੇ। ਅਸੀਂ ਨਵੀਆਂ ਬਿਲਡਿੰਗਸ ਪਾ ਕੇ ਦਿੱਤੀਆਂ ਸੀ, ਸਕੂਲ ਬਾਰ੍ਹਵੀਂ ਤੱਕ ਅਪਗ੍ਰੇਡ ਕਰਾਏ ਸੀ।
ਹੂੰ
ਅੱਜ ਵੀ ਉਹ ਸਕੂਲ ਚਲਾਏ ਨਹੀਂ ਇਹਨਾਂ ਨੇ।
ਹੂੰ
ਅਸੀਂ ਅਪਗ੍ਰੇਡ ਕਰਾ ਕੇ ਬਿਲਡਿੰਗਸ ਬਣਾਤੀਆਂ ਸੀ, ਪਰ ਇਹਨਾਂ ਇਸ ਸਰਕਾਰ ਨੇ ਉਹ ਸਕੂਲ ਚਲਾਏ ਨਹੀਂ।
ਹੂੰ ਮਨਪ੍ਰੀਤ ਬਾਦਲ ਤੇ ਸਵਾਲ ਆਖਰੀ ਕਰ ਲੈਣਾ ਮੈਂ। ਮਨਪ੍ਰੀਤ ਬਾਦਲ ਨਾਲ ਜਿਵੇਂ ਜਿਸ ਤਰੀਕੇ ਨਾਲ ਰਾਜਨੀਤਿਕ ਵਿਰੋਧਤਾ ਤਾਂ ਹੈ ਹੀ ਹੈ, ਇੱਕ ਪਰਸਨਲ ਵਿਰੋਧਤਾ ਵੀ ਦਿਖਦੀ ਹੈ ਲਗਾਤਾਰ, ਇਹ ਉਹਨਾਂ ਵੱਲੋਂ ਵੀ ਦਿਖਦੀ ਹੈ, ਤੁਹਾਡੇ ਵੱਲੋਂ। ਇਹ ਕਾਰਨ ਕੀ ਹੈਗਾ, ਪਿੱਛੇ ਕੀ ਕਾਰਨ ਹੈਗਾ ਕਿ ਇਸ ਤਰੀਕੇ ਨਾਲ ਵਿਰੋਧਤਾ ਜਿਹੜੀ ਪਰਸਨਲ ਇੱਕ ਦੂਜੇ ਨਾਲ ਰਹਿੰਦੀ ਹੈ ਹਮੇਸ਼ਾ?
ਮਨਪ੍ਰੀਤ ਬਾਦਲ ਨਾਲ ਆਪਣਾ ਕੀ ਹੈ ਵਿਚਾਰੇ ਨਾਲ, ਬਾਈ ਨਾਲ ਆਪਣਾ ਕੁਛ ਨਹੀਂਗਾ।
ਹੂੰ ਹੂੰ ਉਹ ਲਗਾਤਾਰ ਅਟੈਕ ਰਾਜਾ ਵੜਿੰਗ ਤੇ ਹੀ ਕਰਦੇ ਰਹਿੰਦੇ ਆ।
ਉਹਨਾਂ ਦਾ ਕੰਮ ਹੀ ਹੈ, ਹੋਰ ਹੈ ਹੀ ਨਹੀਂ ਉਹਨਾਂ ਕੋਲ ਕੁਛ ਵਿਚਾਰਿਆਂ ਕੋਲੇ। ਉਹਨਾਂ ਕੋਲੇ ਇੱਕ ਰਾਜਾ ਵੜਿੰਗ ਲੱਭਿਆ ਹੋਇਆ ਜਿਹਨੂੰ ਰੋਜ਼-ਰੋਜ਼ ਕੋਈ ਨਵੀਂ ਗੱਲ ਲੱਭ ਕੇ ਅਟੈਕ ਕਰਦੇ ਆ।
ਹੂੰ
ਪਰ ਇੱਕ ਗੱਲ ਕਹਿਣੀ ਹੈ ਮਨਪ੍ਰੀਤ ਵੀਰ ਜੀ ਨੂੰ ਕਿ ਤੁਸੀਂ ਇੱਥੇ ਸੋਲਾਂ ਸਾਲ ਰਹਿ ਕੇ ਗਏ, ਫਾਈਨਾਂਸ ਮਿਨਿਸਟਰ ਰਹੇ, ਪਰ ਤੁਸੀਂ ਲੋਕਾਂ ਦੀਆਂ ਗੈਸ ਸਿਲੰਡਰਾਂ ਦੀਆਂ ਲਾਈਨਾਂ ਨਹੀਂ ਟੁੱਟਣ ਦਿੱਤੀਆਂ ਬਾਈ ਜੀ।
ਹੂੰ ਹੂੰ
ਉਹ ਆ ਕੇ ਰਾਜੇ ਵੜਿੰਗ ਨੇ ਹੀ ਤੋੜੀਆਂ, ਜੋ ਮਰਜ਼ੀ ਕਹਿ ਦਿਓ ਰਾਜੇ ਨੂੰ। Thank you.
ਧੰਨਵਾਦ ਜੀ। ਤਾਂ ਇਹ ਨੇ ਅੰਮ੍ਰਿਤਾ ਵੜਿੰਗ ਜਿਹੜੇ ਕਿ ਡੋਰ ਟੂ ਡੋਰ ਰਾਤ ਨੂੰ ਕੈਂਪੇਨ ਕਰ ਰਹੇ ਨੇ। ਤਾਂ ਇਹ ਪੂਰੇ ਹਾਲਾਤ ਨੇ ਸਿਆਸੀ ਤੌਰ ਤੇ ਜਿਹੜੇ ਪੰਜਾਬ ਦੇ ਵਿੱਚ ਦਿਖ ਰਹੇ ਨੇ। ਗਿੱਦੜਬਾਹਾ ਸੀਟ ਜਿਹੜੀ ਕਾਫੀ ਹੌਟ ਸੀਟ ਹੈ, ਤਿਕੋਣੀ ਮੁਕਾਬਲਾ, ਇੱਕ ਪਾਸੇ ਡਿੰਪੀ ਢਿੱਲੋਂ ਨੇ aam aadmi party ਦੇ ਕੈਂਡੀਡੇਟ ਨੇ, ਮਨਪ੍ਰੀਤ ਬਾਦਲ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ ਅਤੇ ਤੀਸਰੇ ਪਾਸੇ ਕਾਂਗਰਸ ਦੇ ਕੈਂਡੀਡੇਟ ਨੇ ਅੰਮ੍ਰਿਤਾ ਵੜਿੰਗ ਜਿਹੜੇ ਕਿ ਰਾਜਾ ਵੜਿੰਗ ਦੇ ਪਤਨੀ ਨੇ, ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ। ਲੋਕ ਕਿਸ ਨੂੰ ਫਤਵਾ ਦਿੰਦੇ ਆ, ਇਹ ਦੇਖਣ ਵਾਲੀ ਗੱਲ ਹੋਏਗੀ, ਲੇਕਿਨ ਹਾਲ ਫਿਲਹਾਲ ਦਾਅਵੇਦਾਰੀਆਂ ਸਾਰਿਆਂ ਵੱਲੋਂ ਕੀਤੀਆਂ ਜਾ ਰਹੀਆਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Gidderbaha.